ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ ਦੋਸਤੋ? ਅੱਜ ਮੌਸਮ ਵੀ ਬੜਾ ਮੀਂਹ ਵਾਲਾ ਵਾ, ਹਨੇਰੀ ਹਵਾ ਚੱਲ ਰਹੀ ਹੈ। ਉਧਰ ਆਪਣੇ ਕਿਸਾਨ ਭਰਾਵਾਂ ਦੀਆਂ ਫਸਲਾਂ ਵੀ, ਜੋ ਖਾਸ ਕਰਕੇ ਕਣਕ ਦੀ ਫਸਲ ਆ, ਉਹ ਪੱਕਣ ਕਿਨਾਰੇ ਹੈ। ਸੋ ਦੋਸਤੋ, ਮੈਂ ਇੱਕ ਕਹਾਣੀ ਪੜ੍ਹੀ ਸੀ। ਕਹਾਣੀ ਦਾ ਨਾਂ ਹੈਗਾ ਰੱਬ ਤੇ ਕਿਸਾਨ। ਇੱਕ ਵਾਰ ਕੀ ਹੁੰਦਾ ਬਈ ਕਿਸਾਨਾਂ ਦੀਆਂ ਫਸਲਾਂ ਪੱਕੀਆਂ ਹੁੰਦੀਆਂ ਨੇ ਤੇ ਮੀਂਹ ਬਹੁਤ ਪੈਂਦਾ, ਤੇ ਕਿਸਾਨ ਰੱਬ ਨੂੰ ਕਹਿੰਦੇ ਨੇ, ਰੱਬਾ ਇਹ ਕੀਤਾ ਵੀ ਸਾਡੀਆਂ ਫਸਲਾਂ ਪੱਕੀਆਂ ਸੀ, ਤੂੰ ਮੀਂਹ ਪਾ ਦਿੱਤਾ, ਫਸਲਾਂ ਸਾਡੀਆਂ ਖਰਾਬ ਹੋ ਗਈਆਂ। ਤਾਂ ਇੱਕ ਕਿਸਾਨ ਕਹਿਣ ਲੱਗਾ, ਰੱਬਾ ਤੂੰ ਬਹੁਤ ਗਲਤ ਕੀਤਾ। ਰੱਬ ਕਹਿੰਦਾ, ਚਲੋ ਕੋਈ ਗੱਲ ਨਹੀਂ। ਉਸ ਕਿਸਾਨ ਨੂੰ ਕਹਿਣ ਲੱਗਾ ਵੀ ਅੱਗੇ ਤੋਂ ਜਿੱਦਾਂ ਤੁਸੀਂ ਕਿਹਾ ਕਰੋਗੇ, ਮੈਂ ਉਦੋਂ ਹੀ ਮੀਂਹ ਪਾਇਆ ਕਰਾਂਗਾ। ਸੋ ਭਰਾਵੋ, ਕੀ ਹੁੰਦਾ ਵੀ ਅਗਲੇ ਜਦੋਂ ਕਿਸਾਨ ਕਿਹਾ ਕਰੇ ਉਦੋਂ ਮੀਂਹ ਪੈ ਜਾ ਕਰੇ, ਜਦੋਂ ਕਿਸਾਨ ਕਿਹਾ ਕਰੇ ਰੱਬ ਜੀ ਹੁਣ ਮੀਂਹ ਨਾ ਪਾਇਓ, ਉਦੋਂ ਨਹੀਂ ਪੈਂਦਾ ਸੀ। ਜਦੋਂ ਕਿਸਾਨ ਨੂੰ ਲੋੜ ਹੁੰਦੀ ਸੀ ਮੀਂਹ ਦੀ, ਉਦੋਂ ਰੱਬ ਜੀ ਨੂੰ ਬੇਨਤੀ ਕਰਦਾ ਸੀ, ਰੱਬ ਜੀ ਹੁਣ ਤੁਸੀਂ ਮੀਂਹ ਪਾ ਦਿਓ, ਤਾਂ ਰੱਬ ਜੀ ਮੀਂਹ ਪਾ ਦਿੰਦੇ ਸੀ। ਤੇ ਜਦੋਂ ਕਿਸਾਨ ਦੀ ਫਸਲ ਪੱਕ ਜਾਂਦੀ ਸੀ ਤਾਂ ਕਿਸਾਨ ਰੱਬ ਜੀ ਨੂੰ ਕਹਿ ਦਿੰਦਾ ਸੀ, ਰੱਬ ਜੀ ਹੁਣ ਤੁਸੀਂ ਮੀਂਹ ਨਾ ਪਾਇਓ, ਹੁਣ ਮੇਰੀ ਫਸਲ ਪੱਕੀ ਆ, ਮੈਂ ਦਾਣੇ ਕੱਢਣੇ ਆ। ਚਲੋ ਕਿਸਾਨ ਆਪਦੀ ਫਸਲ ਦੇ ਦਾਣੇ ਕੱਢ ਕੇ ਘਰ ਨੂੰ ਲੈ ਆਉਂਦੇ ਨੇ। ਉਸ ਤੋਂ ਬਾਅਦ ਕੀ ਹੁੰਦਾ ਹੈ, ਉਸ ਤੋਂ ਅਗਲੇ ਮਹੀਨੇ ਤੱਕ ਉਸ ਪਿੰਡ ਦੇ ਲੋਕ ਬਿਮਾਰ ਪੈਣੇ ਸ਼ੁਰੂ ਹੋ ਜਾਂਦੇ ਆ। ਲੋਕ ਹੈਰਾਨ ਪਰੇਸ਼ਾਨ ਵੀ ਇਹ ਕੀ ਹੋਇਆ, ਅੱਗੇ ਤਾਂ ਨਹੀਂ ਕਿੱਦਾਂ ਇਹ ਇੱਦਾਂ ਹੋਇਆ। ਤਾਂ ਸਾਰੇ ਪਿੰਡ ਦੇ ਜਿਹੜੇ ਸਿਆਣੇ ਬੰਦੇ ਹੁੰਦੇ ਆ, ਉਹ ਉਸ ਬੰਦੇ ਕੋਲੇ ਆ ਜਾਂਦੇ ਜਿਹਦੀ ਰੱਬ ਮੰਨਦਾ ਹੁੰਦਾ। ਉਹ ਜਾ ਕੇ ਉਸ ਬੰਦੇ ਨੂੰ ਕਹਿੰਦੇ ਵੀ ਤੇਰੀ ਰੱਬ ਨਾਲ ਵਾਹਵਾ ਮਿੱਤਰਤਾ ਵਾ, ਲਿਹਾਜ਼ ਆ, ਤੂੰ ਰੱਬ ਜੀ ਤੋਂ ਪੁੱਛ ਵੀ ਐਤਕੀ ਕੀ ਕਾਰਨ ਆ ਬਈ ਆਪਣੇ ਪਿੰਡ ਦੇ ਲੋਕ ਬਿਮਾਰ ਪੈਣੇ ਸ਼ੁਰੂ ਹੋ ਗਏ। ਤਾਂ ਉਹ ਬੰਦਾ ਰੱਬ ਜੀ ਨੂੰ ਬੇਨਤੀ ਕਰਦਾ, ਰੱਬ ਜੀ ਇਹ ਕੀ ਭਾਣਾ ਵਰਤ ਗਿਆ ਐਤਕੀ, ਲੋਕ ਕਿਉਂ ਬਿਮਾਰ ਪੈਣਾ ਸ਼ੁਰੂ ਹੋ ਗਏ? ਤਾਂ ਰੱਬ ਜੀ ਕਹਿਣ ਲੱਗੇ ਉਸ ਇਨਸਾਨ ਕਿਸਾਨ ਨੂੰ ਬਈ ਅੱਗੇ ਮੈਂ ਆਪਦੀ ਮਰਜ਼ੀ ਨਾਲ ਮੀਂਹ ਪਾਉਂਦਾ ਹੁੰਦਾ ਸੀ ਤੇ ਹੁਣ ਤੂੰ ਆਪਦੀ ਮਰਜ਼ੀ ਨਾਲ ਮੀਂਹ ਪਾਉਂਦਾ ਏ। ਇਸ ਦਾ ਕਾਰਨ ਇਹ ਹੈ ਕਿ ਮੈਨੂੰ ਪਤਾ ਹੁੰਦਾ ਸੀ ਕਿ ਜਿਹੜੀ ਅਨਾਜ ਆ, ਦਾਣੇ ਆ, ਉਹਨਾਂ ਦੇ ਉੱਤੇ ਮਿੱਟੀ ਘੱਟਾ ਜ਼ਹਿਰਾਂ ਵਾ, ਤਾਂ ਮੈਂ ਉਦੋਂ ਮੀਂਹ ਪਾ ਕੇ ਉਹ ਦਾਣੇ ਜਿਹੜੇ ਸਾਫ਼ ਕਰ ਦਿੰਦਾ ਸੀ, ਧੋ ਦਿੰਦਾ ਸੀ, ਜਿਸ ਨਾਲ ਉਹਨਾਂ ਨੂੰ ਖਾਣ ਨਾਲ ਕੋਈ ਬੰਦਾ ਬਿਮਾਰ ਨਹੀਂ ਹੁੰਦਾ ਸੀ। ਇਸ ਵਾਰ ਤੂੰ ਆਪਦੀ ਮਰਜ਼ੀ ਨਾਲ ਮੀਂਹ ਪਵਾਇਆ ਤੇ ਜਦੋਂ ਫਸਲ ਪੱਕੀ ਸੀ ਤੂੰ ਕਿਹਾ ਵੀ ਮੀਂਹ ਨਾ ਪਾਇਓ ਰੱਬ ਜੀ, ਸੋ ਮੈਂ ਮੀਂਹ ਨਹੀਂ ਪਾਇਆ। ਸੋ ਇਸ ਦਾ ਕਾਰਨ ਇਹ ਹੈ।
ਸੋ ਉਹ ਕਿਸਾਨ ਕਹਿਣ ਲੱਗਾ, ਰੱਬ ਜੀ, ਅੱਜ ਤੋਂ ਬਾਅਦ ਤੁਹਾਡੇ ਕੰਮ ਵਿੱਚ ਮੇਰਾ ਕੋਈ ਦਖਲ ਨਹੀਂ, ਤੁਸੀਂ ਆਪਦੀ ਮਰਜ਼ੀ ਨਾਲ ਹੀ ਮੀਂਹ ਪਾਇਆ ਕਰੋ। ਸੋ ਜੋ ਪਰਮਾਤਮਾ ਕਰਦਾ, ਉਹ ਆਪਦੀ ਮਰਜ਼ੀ ਨਾਲ ਜੋ ਵੀ ਪਰਮਾਤਮਾ ਕਰਦਾ, ਉਹ ਚੰਗੇ ਲਈ ਕਰਦਾ। ਆਪਾਂ ਨੂੰ ਲੱਗਦਾ ਹੁੰਦਾ ਵੀ ਉਹ ਗਲਤ ਕਰਦਾ। ਸੋ ਕਿਸਾਨ ਵੀਰਾਂ ਨੇ ਆਉਣ ਵਾਲੀ ਆਪਦੀ ਹਾੜ੍ਹੀ ਦੀ ਫਸਲ ਵੱਢਣੀ ਆ, ਸੋ ਵਧੀਆ ਮੁਨਾਫਾ ਹੋਵੇ, ਉਹਨਾਂ ਦੀ ਮਿਹਨਤ ਦਾ ਮੁੱਲ ਮਿਲੇ। ਸੋ ਪਰਮਾਤਮਾ ਜੋ ਕਰਦਾ ਚੰਗਾ ਹੀ ਕਰਦਾ, ਕਿਸਾਨਾਂ ਦਾ ਭਲਾ ਹੀ ਕਰੇਗਾ। ਸੋ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਦੋਸਤੋ।